ਜਿਹੜਾ ਸਾਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਚਲਿਆ ਗਿਆ, ਉਹ ਵਿਅਰਥ ਹੋ ਗਿਆ। ਲੱਖਾਂ ਮਣ ਕਾਗਜ਼ ਦੁਨੀਆ ਤੇ ਰੁਲਦੇ ਫਿਰਦੇ ਨੇ, ਉਹਨਾਂ ਦੀ ਕੋਈ ਵੈਲਿਊ ਨਹੀਂ ਹੈ, ਕੋਈ ਕੀਮਤ ਨਹੀਂ ਹੈ, ਪੈਰਾਂ ਹੇਠ ਰੁਲਦੇ ਨੇ ਕਾਗਜ਼। ਪਰੰਤੂ ਜਿਹੜੇ ਕਾਗਜ਼ਾਂ ਦੇ ਉੱਤੇ ਸਰਕਾਰੀ ਮੋਹਰਾਂ ਲੱਗ ਜਾਂਦੀਆਂ ਨੇ, ਉਹ ਕਾਗਜ਼ ਨੋਟ ਬਣ ਗਏ। ਜਿਹੜੇ ਨੋਟ ਬਣ ਜਾਂਦੇ ਨੇ, ਉਹਨਾਂ ਨੂੰ ਲੋਕੀ ਸਾਂਭ ਸਾਂਭ ਕੇ ਰੱਖਦੇ ਨੇ, ਉਹਨਾਂ ਦੀ ਵੈਲਿਊ ਹੁੰਦੀ ਹੈ, ਉਹਨਾਂ ਦੀ ਕੀਮਤ ਹੈ। ਇਸੇ ਤਰ੍ਹਾਂ ਜਿਹੜੇ ਸਾਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਚਲੇ ਗਏ, ਉਹ ਉਹਨਾਂ ਕਾਗਜ਼ਾਂ ਵਾਂਗੂ ਨੇ ਜਿਹੜੇ ਕਾਗਜ਼ਾਂ ਗਲੀਆਂ 'ਚ ਰੁਲਦੇ ਨੇ, ਜਿਹੜੇ ਕਾਗਜ਼ ਪੈਰਾਂ ਹੇਠ ਰੁਲਦੇ ਨੇ ਲੱਖਾਂ ਕਰੋੜਾਂ ਮਣ। ਪਰੰਤੂ ਜਿਹੜੇ ਸਾਹ ਪਰਮਾਤਮਾ ਦੀ ਯਾਦ ਵਿੱਚ ਲੱਗ ਗਏ, ਨਾਮ 'ਚ ਲੱਗ ਗਏ, ਉਹ ਉਹਨਾਂ ਨੋਟਾਂ ਵਾਂਗੂ ਲੱਗ ਗਏ, ਉਹਨਾਂ ਦੇ ਉੱਤੇ ਇਹ ਨਾਮ ਦੀ ਮੋਹਰ ਲੱਗ ਗਈ। ਬੋਲੋ
ਸਤਿਨਾਮ ਸ੍ਰੀ ਵਾਹਿਗੁਰੂ।
ਇਸ ਕਰਕੇ ਹਰ ਸਾਹ ਦੇ ਉੱਤੇ ਮੋਹਰ ਲਾਉਣੀ ਪਰਮਾਤਮਾ ਦੇ ਨਾਮ ਦੀ।